ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਲੁਧਿਆਣਾ ਸ਼ਹਿਰ ਇੱਕ ਵਾਰੀ ਫੇਰ ਲਗਾਤਾਰ ਤੁਹਾਡੇ ਨਾਲ ਅਸੀਂ ਸਵੇਰ ਤੋਂ ਜੁੜੇ ਹੋਏ ਹਾਂ, ਅਲੱਗ-ਅਲੱਗ ਸਟਾਲਸ ਤੇ ਜਾ ਰਹੇ ਹਾਂ ਔਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲੁਧਿਆਣਾ ਦੇ ਸ਼ਹਿਰ ਦੇ ਜਿਹੜੇ ਹਿੰਮਤੀ ਕਾਰੋਬਾਰੀ ਹੈ, ਇੱਕ ਵਾਰੀ ਫੇਰ ਜੁਟ ਗਏ ਹੈ ਆਪਣੇ ਕਾਰੋਬਾਰ ਲਈ। ਔਰ ਇਸ ਟਾਈਮ ਅਸੀਂ ਪਹੁੰਚੇ ਹਾਂ MOST ਲੇਡੀਜ਼ ਵੇਅਰ ਦੇ ਸਟਾਲ ਤੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਜਿਹੜਾ ਵਿਜ਼ਟਰ ਪਹੁੰਚਿਆ ਹੋਇਆ ਹੈ, ਆਪਣੀ ਕਲੈਕਸ਼ਨ ਦੇਖੀ ਜਾ ਰਹੀ ਹੈ, ਬਿਜ਼ਨਸ ਕੀਤੇ ਜਾ ਰਹੇ ਆਪਸ 'ਚ, ਗਾਰਮੈਂਟਸ ਦੀ ਲੈ ਕੇ ਸਿਲੈਕਸ਼ਨ ਹੋ ਰਹੀ ਹੈ, ਇੱਕ ਵਿਚਾਰਧਾਰਾ ਜਿਹੜਾ ਹੈਗਾ ਉਹ ਦੇਖੀ ਜਾ ਰਹੀ ਹੈ ਕਿ ਕੀ ਪਸੰਦ ਆਏਗਾ, ਕੀ ਨਹੀਂ ਪਸੰਦ ਆਏਗਾ। ਤੁਸੀਂ ਦੇਖ ਸਕਦੇ ਹੋ ਗਾਰਮੈਂਟਸ ਦੇ ਨਾਲ ਕਲਰਸ ਦੇ ਲਈ ਵੀ ਖਾਸ ਕਰਕੇ ਪੀਸ ਲਗਾਏ ਗਏ ਨੇ ਕਿ ਕਿਹੜੇ-ਕਿਹੜੇ ਕਲਰਸ ਦੇ ਵਿੱਚ ਚੀਜ਼ ਅਵੇਲੇਬਲ ਹੋ ਸਕਦੀ ਹੈ। ਸੋ ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ ਲੁਧਿਆਣਾ ਸ਼ਹਿਰ ਦੇ ਵਿੱਚ ਹੋਟਲ ਹਯਾਤ ਔਰ ਲਾਈਵ ਤਸਵੀਰਾਂ MOST ਲੇਡੀਜ਼ ਵੇਅਰ ਦੇ ਸਟਾਲ ਤੇ, ਔਰ ਗੱਲਬਾਤ ਕਰਾਂਗੇ ਇੱਥੇ ਵਿਜ਼ਟਰਸ ਦੇ ਨਾਲ ਵੀ। ਸੋ ਵਿਜ਼ਟਰ ਕਿੱਥੋਂ ਹੈਗੇ ਆ? ਸਰ ਨਮਸਕਾਰ। सर, आपका नाम?
नमस्कार जी। स्पर्श।
कहाँ से हैं?
यूपी से।
यूपी से।
हाँ जी।
यूपी में कहाँ से?
मुरादाबाद।
मुरादाबाद।
हाँ जी।
सर, किस तरह माहौल है, आप पहले दिन आए हैं शॉपिंग करने के लिए?
एक्चुअली स्टार्टिंग तो सर ऑलवेज अच्छा चल रहा है अभी।
जी।
धीरे धीरे कस्टमर का फुटफॉल भी आ रहा है आगे।
जी।
बाकी आगे देखते हैं अभी कैसे चल रहा है अभी।
तो अभी आप तीनों दिन यहाँ पे हैं?
हाँ जी, हाँ जी, तीनों दिन है।
ओके। किस तरह इस तरह की एग्जीबिशन से कैसे बेनिफिट मिलता है आपको?
नहीं, एक्चुअली यहाँ पर काफ़ी वैरायटीज़ मिलती हैं देखने को, काफ़ी ब्रांड्स मिलते हैं देखने को। उसके अकॉर्डिंग सिलेक्शंस करने में कस्टमर के लिए भी ईजी रहता है, क्या ब्रांड अच्छा है, क्या नहीं है, क्या ट्रेंड इस बार आ रहा है नया।
जी।
काफ़ी बेनिफिट रहता है उस चीज़ का।
तो आपकी कंपनी का क्या नाम है?
मैं भारती इंटरप्राइजेस से।
ओके।
हाँ जी।
तो अच्छी अच्छी कलेक्शन देखने को मिली?
नहीं, अच्छी, ओवरऑल अच्छा कलेक्शन चल रहा है अभी।
नया क्या इस बार देखने को मिला?
काफ़ी इंपोर्टेड फैब्रिक्स मिल रहे हैं, डिज़ाइनिंग वगैरह में, एम्ब्रॉयडरी वगैरह काफ़ी अच्छा मिल रहा है अभी।
ओके।
बाकी अभी फर्दर देखते हैं आगे कैसा रहता है।
Thank you sir. So live ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਸਟਮਰ ਫੀਡਬੈਕ ਅਸੀਂ ਵੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਸਟਮਰ ਨੂੰ ਕੀ ਚੀਜ਼ਾਂ ਪਸੰਦ ਆ ਰਹੀਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਕਸਟਮਰ ਦੇਖ ਰਿਹਾ, ਕੀ ਕੀ ਪਸੰਦ ਕਰ ਰਿਹਾ, ਕੀ ਚੀਜ਼ ਨੋਟਿਸ ਕਰ ਰਿਹਾ। ਸੋ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਗੋਲਡੀ ਚਾਵਲਾ।
ਗੋਲਡੀ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦੀਆਂ ਚੀਜ਼ਾਂ ਨਵੀਆਂ ਲੈ ਕੇ ਆਏ ਹੋ ਇਸ ਵਾਰ?
ਦੇਖੋ ਜੀ, ਆਪਣੇ ਵੱਲੋਂ ਤਾਂ ਫੁੱਲ ਮਿਹਨਤ ਕਰੀਦੀ ਹੈ ਔਰ ਹਰ ਵਾਰ ਕਾਫੀ ਕੁਛ ਨਿਆ ਲਿਆਈਦਾ।
ਅੱਛਾ ਜੀ। ਜੀ।
ਫੈਬਰਿਕ ਵੀ ਨੇ ਔਰ ਯਾਰਨ ਵੀ ਨੇ ਔਰ ਨਈ ਨਈ ਆਈਟਮਾਂ, ਲੇਡੀਜ਼ ਆਈਟਮ ਵੀ, ਜੈਂਟਸ ਆਈਟਮ ਵੀ, ਹਰ ਤਰ੍ਹਾਂ ਦੇ ਆਪਣੇ ਵੱਲੋਂ ਪੂਰਾ ਟਰਾਈ ਕਰੀਦਾ।
ਹੂੰ। ਜੀ। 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 ਜੀ।
ਬਾਕੀ ਤਾਂ ਦੇਖੋ, ਇਹ ਤਾਂ ਕਸਟਮਰ ਦੀ ਹੈ। ਔਰ ਨਹੀਂ, ਕੋਈ ਕਨਫਿਊਜ਼ ਨਹੀਂ।
ਜੀ, ਅੱਜ ਥੋੜੇ ਕਨਫਿਊਜ਼ ਜਿਹੇ ਲੱਗ ਰਹੇ ਹੋ ਤੁਸੀਂ ਇੱਦਾਂ ਤੇ ਹੁਣ ਆਵਾਜ਼ 'ਚ ਦਮ ਆਇਆ, ਪਹਿਲਾਂ ਨਹੀਂ ਸੀਗਾ।
ਉਹ ਤੁਸੀਂ ਕਿਹਾ ਨਹੀਂ ਦਮ ਨਾ ਬੋਲੋ, ਅਸੀਂ ਦਮ ਨਾ ਬੋਲਾਂਗੇ।
ਅੱਛਾ, ਓਕੇ, ਪਰ ਪਬਲਿਕ ਸੁਣ ਰਹੀ ਹੈ ਤੁਹਾਨੂੰ, ਮੈਡਮ ਵੀ ਦੇਖੋ ਹੱਸ ਰਹੇ ਹੈ, ਕਹਿੰਦੇ ਕਿ ਕੀ ਗੱਲਾਂ ਕਰ ਰਹੇ।
ਜੀ ਜੀ।
ਜੀ, ਸੋ ਕਿੱਦਾਂ ਕੀ ਕਹਿਣਾ ਚਾਹੋਗੇ ਕਿ ਨਵੀਂ ਕੀ ਚੀਜ਼ਾਂ ਲੈ ਕੇ ਆਏ ਹੋ ਇਸ ਵਾਰੀ?
ਨਵੀਂ ਚੀਜ਼ਾਂ ਕਾਰਡੀਗਨਸ ਵਗੈਰਾ ਨਏ ਆ, ਕੁਛ ਯਾਰਨ ਨਏ ਆ ਗਏ, ਵੂਲੀ ਯਾਰਨ ਆ ਗਏ ਆ।
ਜੀ। ਜੀ, ਇਹ ਇਸ ਵਾਰੀ ਨਵੀਂ ਕਲੈਕਸ਼ਨ ਆਈ ਹੈ ਇਸ ਵਾਰ ਦੀ?
ਜੀ, ਇਸ ਗੱਲ ਦੀ ਨਵੀਂ ਕਲੈਕਸ਼ਨ ਹੈ।
ਇਹ ਕੀ ਕਹਿੰਦੇ ਇਹਨਾਂ ਨੂੰ?
ਇਹ ਹੇਅਰ ਯਾਰਨ ਹੈ।
ਔਰ ਓਕੇ, ਲੇਡੀਜ਼ ਦੇ ਵਿੱਚ ਹੇਅਰ ਕਲੈਕਸ਼ਨ ਵਧੀਆ ਆਈ ਹੈ।
ਔਰ ਹਾਂਜੀ, ਇਹ ਐਕਸਟਰਾ ਲੌਂਗ ਹੇਅਰ ਯਾਰਨ ਆ ਗਏ ਨਵੇਂ, ਵੂਲੀ ਯਾਰਨ ਆ ਗਈ।
ਜੀ। ਤੇ ਇਹ ਸਾਰੇ ਜਿਵੇਂ ਇੰਪੋਰਟਡ ਫੈਬਰਿਕਸ ਤੇ ਇਸ ਵਾਰੀ ਬਹੁਤ ਜ਼ਿਆਦਾ ਕਹਿੰਦੇ ਫੋਕਸ ਕੀਤਾ ਜਾ ਰਿਹਾ।
ਨਹੀਂ, ਕਹਿ ਸਕਦੇ ਹਾਂ ਵੀ ਇੰਪੋਰਟਡ ਫੈਬਰਿਕ ਜ਼ਿਆਦਾ ਔਰ ਇੰਡੀਅਨ ਫੈਬਰਿਕ ਥੋੜ੍ਹੇ ਘੱਟ ਹੈ।
ਜੀ।
ਕਸਟਮਰ ਦੇਖੋ, ਅਸੀਂ ਤਾਂ ਚੀਜ਼ ਬਣਾਉਣੀ ਹੈ ਵੇਚਣ ਲਈ, ਕਸਟਮਰ ਦੀ ਚੁਆਇਸ ਹੈ, ਉਸ ਹਿਸਾਬ ਨਾਲ ਸਾਨੂੰ ਚੱਲਣਾ ਹੀ ਪੈਣਾ।
ਜੀ। ਬਿਲਕੁਲ ਠੀਕ ਹੈ।
ਅਸੀਂ ਤਾਂ ਚਾਹੁੰਦੇ ਹਾਂ ਵੀ ਮੇਕ ਇਨ ਇੰਡੀਆ ਹੋਵੇ, ਬਟ ਕਸਟਮਰ ਤਾਂ ਹਾਂ, ਜੋ ਕੁਛ ਕਮੀਆਂ ਆਪਣੇ ਚੀਜ਼ਾਂ 'ਚ, ਮਤਲਬ ਆਪਣੇ ਇੰਡੀਅਨ ਫੈਬਰਿਕ ਨਹੀਂ ਉਸ ਤਰ੍ਹਾਂ ਦੇ ਹੁੰਦੇ, ਨਾ ਕੁਛ ਉਹਨਾਂ ਦੀ ਫੀਲਿੰਗ ਆਉਂਦੀ ਹੈ।
ਉੱਦਾਂ ਦਾ ਵੈਰਾਈਟੀ ਵੀ ਤਾਂ ਅਵੇਲੇਬਲ ਹੋਵੇ। ਬਿਲਕੁਲ ਠੀਕ ਹੈ। ਜੀ। ਜੀ।
ਜੇ ਫੀਲਿੰਗ ਵਧੀਆ ਤਾਂ ਚਾਈਨੀਜ਼ ਫੈਬਰਿਕ ਦੀ ਫੀਲਿੰਗ ਵਧੀਆ ਆਉਂਦੀ ਹੈ, ਫਿਰ ਕਸਟਮਰ ਦੀ ਫਸਟ ਚੁਆਇਸ ਵੀ ਫਿਰ ਉਹੀ ਰਹਿ ਜਾਂਦੀ ਹੈ।
ਜੀ। ਬਿਲਕੁਲ ਠੀਕ ਹੈ।
ਇਸ ਕਰਕੇ ਜੋ ਵਧੀਆ ਉਹ ਸਾਨੂੰ ਬਣਾਉਣਾ ਪੈਂਦਾ, ਕਸਟਮਰ ਦੇ ਹਿਸਾਬ ਨਾਲ ਚੱਲਣਾ ਹੀ ਪੈਂਦਾ।
ਠੀਕ ਹੈ ਸਰ, thank you. ਸੋ ਗੱਲਬਾਤ ਕਰਦੇ ਹਾਂ। ਸਰ ਨਮਸਕਾਰ। ਸਰ, ਤੁਹਾਡਾ ਸ਼ੁਭ ਨਾਮ?
ਨਮਸਕਾਰ ਜੀ। ਬਿੱਟੂ ਚਾਵਲਾ।
ਬਿੱਟੂ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਾਹੌਲ ਹੈ? ਐਗਜੀਬਿਸ਼ਨ ਸ਼ੁਰੂ ਹੋ ਚੁੱਕੀ ਹੈ।
ਮਾਹੌਲ ਤਾਂ ਦੇਖੋ, ਅਸੀਂ ਤਾਂ ਹੁਣ ਪੂਰੀ ਆਪਣੀ ਤਿਆਰੀ ਕਰਕੇ ਆਉਂਦੇ ਹਾਂ, ਪਰ ਸਰਕਾਰ ਵੱਲੋਂ ਸਾਨੂੰ ਕੋਈ ਹੈਲਪ ਨਹੀਂ ਮਿਲਦੀ।
ਜੀ।
ਸਰਕਾਰ ਤਾਂ ਰੋਜ਼ ਨਵਾਂ ਕਾਨੂੰਨ ਲਗਾ ਦਿੰਦੀ ਹੈ।
ਅੱਛਾ ਜੀ।
ਹੁਣ ਇਸ ਵਾਰੀ ਸਮਰ ਦਾ ਸੀਜ਼ਨ ਜਿੰਨਾ ਸੀਗਾ ਸਾਰਾ MSME ਨੇ ਫਲੋਪ ਕਰਤਾ।
ਉਹ ਕਿਉਂ?
ਬਸ ਉਹ 45 ਦਿਨ ਦੀ ਪੇਮੈਂਟ ਦੀ ਲੋਕਾਂ ਨੂੰ ਡਰ ਪੈ ਗਿਆ, ਉਹਦੇ ਵਿੱਚ ਹੀ ਲੋਕੀ ਉਲਝੇ ਰਹਿ ਗਏ। ਬਸ ਕਿਸੇ ਨੇ ਕਾਰੋਬਾਰ ਵੱਲ ਧਿਆਨ ਹੀ ਨਹੀਂ ਦਿੱਤਾ।
ਅੱਛਾ ਜੀ।
ਅਤੇ ਕੋਈ ਕਰੋਨਾ, ਜਦੋਂ ਦਾ ਕਰੋਨਾ ਤੋਂ ਬਾਅਦ ਜਦੋਂ ਚੱਲ ਰਿਹਾ ਕੰਮ, ਕਰੋਨਾ ਤੋਂ ਬਾਅਦ ਡੇ ਬਾਈ ਡੇ ਡਾਊਨ ਹੀ ਹੋ ਰਿਹਾ ਕੰਮ।
ਜੀ। ਅੱਛਾ।
ਉੱਧਰੋਂ ਕਿਸਾਨਾਂ ਦੇ ਚੱਕਰ 'ਚ ਕਦੇ ਬਾਰਡਰ ਬੰਦ ਹੋ ਜਾਂਦੇ, ਕਦੀ ਕੁਛ ਬੰਦ ਹੋ ਜਾਂਦਾ, ਕਦੀ ਕੁਛ ਬੰਦ ਹੋ ਜਾਂਦਾ। ਮਤਲਬ ਕਾਰੋਬਾਰ ਦੇ ਹਾਲਾਤ ਮਤਲਬ ਦਿਨ ਬ ਦਿਨ ਖਰਾਬ ਹੀ ਹੋ ਰਹੇ ਆ, ਵਧੀਆ ਨਹੀਂ ਹੋ ਰਹੇ।
ਬਿਲਕੁਲ ਸੈਟੀਸਫਾਈਡ ਨਹੀਂ ਹੈ?
ਸੈਟਿਸਫਾਈਡ ਨਹੀਂ ਹੈ, ਕੋਈ ਵੀ ਸੈਟਿਸਫਾਈਡ ਨਹੀਂ ਹੈ।
ਓਕੇ।
ਨਾ ਕਸਟਮਰ, ਨਾ ਖਰੀਦਣ ਵਾਲਾ ਅਤੇ ਨਾ ਵੇਚਣ ਵਾਲਾ, ਸਾਰੇ ਡਾਊਨ ਹੀ ਜਾਈ ਜਾਂਦੇ ਵਿਚਾਰੇ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ ਸਰ, ਵਧੀਆ ਜੀ।
ਹੋਰ।
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ, ਕੀ ਕੀ ਚੀਜ਼ਾਂ ਹੈਗਾ। ਸੋ ਕੋਸ਼ਿਸ਼ ਕਰਾਂਗੇ ਅਸੀਂ ਥੋੜ੍ਹਾ ਜਿਹਾ ਮੈਡਮ ਨਾਲ ਵੀ ਗੱਲ ਕਰਨ ਦੀ, ਫੀਮੇਲ ਜਿਹੜੇ ਹੈਗੇ ਹੈ ਉਹਨਾਂ ਨਾਲ ਵੀ, ਕਿਉਂਕਿ ਉਹ ਕਹਿੰਦੇ ਨਾਰੀ ਸ਼ਕਤੀ ਵੀ। ਸਰ, ਮੈਮ ਨਮਸਕਾਰ ਜੀ।
नमस्ते जी।
आपकी स्माइल बहुत अच्छी है जी।
Thank you.
और खुल के हंसिए। अच्छा, आपका नाम जी?
मेरा नाम भारती।
भारती जी, क्या कहना चाहेंगी?
हम सबसे पहले फेयर में आज भैया के स्टॉल MOST पर ही आए हैं और मैं पहली बार ही भैया के सैंपल देख रही हूँ, जो सारी नई वैरायटी देखने को मिल रही है और वो रेंज वाइज भी बहुत इकोनॉमिकल है और देखने में भी सारा कुछ बहुत अच्छा है, फैंसी है।
अच्छा। जी।
और आगे जैसे जैसे देखते जाएंगे रिव्यू बताते जाएंगे, बट यहाँ पर बैठकर अच्छा लगा और सैंपल्स देखकर अच्छा लग रहा है कि शुरुआत अच्छी हुई है।
बिल्कुल ठीक है जी। आपको किसी ने आपको किसी ने बताया कि ऐसा अच्छा अच्छा बोलने से भैया ज़्यादा इकोनॉमिकल वो रेट देते हैं?
अच्छा बोलना जी सबको अच्छा लगता है सुनना, जो अच्छा बोलता है।
जी, हमने सुना था कि लड़कियां बहुत स्मार्ट होती हैं यार, यहाँ पे आज आपसे मिलने के बाद हमें भी विश्वास हो गया कि देखो कितना अच्छा अच्छा बोलो कि वो और अच्छा रेट दे, है ना?
हम्म, बिल्कुल बिल्कुल बिल्कुल।
है ना, वो भी अच्छे कस्टमर कोई नहीं छोड़ना चाहता।
बिल्कुल बिल्कुल, ये तो इसमें कोई शक नहीं है जी।
जी, तो
ना अच्छे कस्टमर ना अच्छे देने वाले भी बढ़िया हो, सब चेन दोनों तरफ से बनती है।
बिल्कुल मतलब आप आज पूरा मूड बना के आई हैं कि आज सारा डिस्काउंट इनसे लेके जाना है, पूरा रेट है ना।
बिल्कुल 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 बिल्कुल। वो भैया कोऑपरेट तो करते ही हैं, कोई ऐसी बात नहीं है।
अब बस वही वही है जी, बस अब आप कुछ कुछ भी कहें, आज तो आपने लॉटरी जीत ली मेरे को।
बिल्कुल।
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ MOST ਦੇ ਸਟਾਲ ਤੇ। ਮੈਡਮ ਨੇ ਵੀ ਕਿਹਾ ਕਿ MOST ਡਿਸਕਾਊਂਟ ਲੈ ਕੇ ਜਾਣਾ ਅੱਜ MOST ਜੀ। ਸੋ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਸੋ ਫਿਲਹਾਲ ਇਹ ਸੀ MOST ਦੇ ਸਟਾਲ ਤੇ ਕਸਟਮਰ ਦਾ, ਕਲਾਇੰਟ ਦਾ, ਮੈਨੂਫੈਕਚਰਰ ਦਾ ਫੀਡਬੈਕ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।